ਪਿੰਡ ਕੋਕਰੀ ਹੇਰਾਂ ਜੀ ਵਰਲਡ ਕੇਅਰ ਕੈਂਸਰ ਦੇ ਕੈਂਪ ਲਵਾਇਆ ਵਾ, ਜਿਹਦੇ ਵਿੱਚ ਅੱਖਾਂ ਦੇ ਟੈਸਟ, ਕੈਂਸਰ ਦੇ ਟੈਸਟ, ਜਿੰਨੇ ਵੀ ਆਲਮੋਸਟ ਟੈਸਟ ਹੁੰਦੇ ਫ੍ਰੀ ਹੋਏ ਆ। ਇਹਦੇ ਵਿੱਚ ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ। ਤੇ ਜੇ ਕਿਸੇ ਮੰਨ ਲਓ ਵੀ ਕਿਸੇ ਨੂੰ ਕੈਂਸਰ ਹੁੰਦਾ ਵਾ, ਠੀਕ ਆ, ਮੇਰੇ ਪਿੰਡ ਤਾਂ ਰੱਬ ਕਰੇ ਨਾ ਹੋਵੇ, ਜੇ ਕੋਈ ਵੀ ਮਰੀਜ਼ ਨਿਕਲਦਾ ਵਾ ਤੇ ਉਹਦੀ ਅਸੀਂ ਆਪ ਵੀ ਹੈਲਪ ਕਰਾਂਗੇ, ਜਿੱਥੋਂ ਤੱਕ ਲੈ ਕੇ ਜਾ ਸਕੇ ਅਸੀਂ ਨਾਲ ਲੈ ਕੇ ਜਾਵਾਂਗੇ। ਤੇ ਮੈਂ ਧੰਨਵਾਦ ਕਰਦਾ ਵਾਂ ਜਿਹੜੇ NRI ਭਰਾ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਆ, ਜਿਨ੍ਹਾਂ ਨੇ ਮੈਨੂੰ ਇੰਨਾ ਸਹਿਯੋਗ ਦਿੱਤਾ। ਮੇਰਾ ਭਰਾ ਮਨਪ੍ਰੀਤ, ਸੁਖਦੀਪ ਤੇ ਜੈਂਕੀ, ਜਿੰਨੇ ਵੀ ਭਰਾ ਮੇਰੇ ਨਾਲ ਖੜ੍ਹਦੇ ਆ ਹਰ ਕੰਮ ਦੇ ਵਿੱਚ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ। ਤੇ ਆਪਣੀ ਪੰਚਾਇਤ ਆ ਜਿਹੜੇ ਸਾਥ ਦਿੰਦੀ ਆ ਤੇ ਨਾਲ NRI ਭਰਾ, ਸਾਰਿਆਂ ਦਾ ਧੰਨਵਾਦ ਕਰਦਾ ਵੀ ਇੰਨਾ ਵੱਡਾ ਕੰਮ ਇਕੱਲੇ ਬੰਦੇ ਦੇ ਵੱਸ ਦਾ ਰੋਗ ਨਹੀਂ ਗਾ, ਵੀ ਜੇ ਕੋਈ ਕੰਮ ਕਰਾਉਣਾ ਤਾਂ ਸਾਰਿਆਂ ਦਾ ਸਾਥ ਜ਼ਰੂਰੀ ਆ। ਤੇ ਮੈਂ ਦਿਲੋਂ ਆਪਦੀ ਟੀਮ ਤੇ ਸਾਰੇ NRI ਭਰਾਵਾਂ, ਪਿੰਡ ਵਾਸੀਆਂ ਦਾ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਇੱਥੋਂ ਤੱਕ ਇੰਨੇ ਕੰਮ ਨੂੰ ਸਿਰੇ ਚਾੜ੍ਹ ਲਿਆ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਬਾਈ ਸੰਦੇਸ਼ ਇਹੀ ਦੇਣਾ ਚਾਹੁੰਦੇ ਆ ਵੀ ਆਪਣੇ ਪਿੰਡਾਂ ਵੱਲ ਧਿਆਨ ਰੱਖੋ ਹਨਾ, ਆਪਣੇ ਲੋਕਾਂ ਲਈ ਧਿਆਨ ਰੱਖੋ, ਆਪਦੇ ਆਪਦੇ ਸਰੀਰ ਲਈ ਧਿਆਨ ਰੱਖੋ ਤੇ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਜਿਵੇਂ ਨਸ਼ੇ ਮੁਕਤ ਕੈਂਪ ਲਵਾਓ ਤੇ ਕੈਂਸਰ ਵਾਲੇ ਕੈਂਪ ਲਵਾਓ, ਕਿਉਂਕਿ ਇਹ ਕੈਂਸਰ ਇਹੋ ਜਿਹਾ ਰੋਗ ਆ ਜਿਹੜਾ ਅੰਦਰ ਅੰਦਰ ਬੰਦੇ ਨੂੰ ਖਾ ਜਾਂਦਾ, ਪਤਾ ਨਹੀਂ ਲੱਗਦਾ। ਇਹ ਐਂਡ ਵਾਲੀ ਜਾ ਕੇ ਸਟੇਜ ਤੇ ਹੀ ਪਤਾ ਲੱਗਦਾ ਵਾ। ਤੇ ਜੇ ਪਹਿਲਾਂ ਇਹਨੂੰ ਜਾਗਰੂਕਤਾ ਆਪਾਂ ਲੋਕਾਂ ਨੂੰ ਕਰਾਂਗੇ ਤੇ ਪਹਿਲਾਂ ਇਹਨਾਂ ਦਾ ਪਤਾ ਲੱਗ ਗਿਆ ਤਾਂ ਇਹਦਾ ਇਲਾਜ ਹੈਗਾ ਵਾ। ਤੇ ਆਲਮੋਸਟ ਤਕਰੀਬਨ ਜਿੱਥੇ ਵੀ ਸਰਕਾਰੀ ਇਹਦਾ ਇਲਾਜ ਫ੍ਰੀ ਹੁੰਦਾ ਵਾ। ਤੇ ਸਾਰਿਆਂ ਨੂੰ ਤਾਂ ਇਹੀ ਬੇਨਤੀ ਕਰਦੇ ਆ ਵੀ ਰੱਬ ਕਰੇ ਪਹਿਲੀ ਗੱਲ ਤਾਂ ਕਿਸੇ ਨੂੰ ਨਿਕਲੇ ਨਾ, ਇਸੇ ਕਰਕੇ ਅਵੇਅਰਨੈਸ ਦੇ ਤੌਰ ਤੇ ਅਸੀਂ ਕੈਂਪ ਲਵਾ ਰਹੇ ਹਾਂ, ਟੈਸਟ ਕਰਾ ਰਹੇ ਹਾਂ ਵੀ ਜੇ ਕਿਸੇ ਨੂੰ ਹੁੰਦਾ ਤਾਂ ਉਹਨੂੰ ਪਹਿਲਾਂ ਹੀ ਅਵੇਅਰ ਕੀਤਾ ਜਾਵੇ, ਤਾਂ ਜੋ ਪਿੰਡ ਵੱਲੋਂ ਵੀ ਅਸੀਂ ਉਹਦਾ ਬੰਦੇ ਦਾ ਸਾਥ ਦੇਵਾਂਗੇ। ਕੱਲ੍ਹ ਨੂੰ ਜੋ ਉਹਦੀ ਮੈਡੀਸਨ ਵਗੈਰਾ ਕਿਤੇ ਵੀ ਜਾਣਾ ਪਿਆ, ਅਸੀਂ ਨਾਲ ਤੁਰਾਂਗੇ।